ਫਰਨੀਚਰ ਲੱਭ ਰਹੇ ਹੋ, ਨਹੀਂ ਤਾਂ ਪੰਜ ਤੋਂ ਸੱਤ ਲੱਖ ਰੁਪਏ ਦਾ ਇਹ ਸਾਰਾ ਪੈਕੇਜ ਤੁਹਾਨੂੰ ਮਿਲਣਾ ਜੇ ਤੁਸੀਂ ਅਲੱਗ-ਅਲੱਗ ਖਰੀਦਦੇ ਹੋ। ਪਰ ਇੱਕੋ ਜਗ੍ਹਾ ਤੇ ਬਰਨਾਲਾ ਵੁੱਡਸ ਵਾਲੇ ਨੇ ਜਿਹੜੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਘਰ ਦੇ ਸਾਰੇ ਫਰਨੀਚਰ ਦੀ ਨੀਡ ਪੂਰੀ ਕਰ ਦਿੰਦੇ ਨੇ।
ਹਾਂਜੀ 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 ਕੁਆਲਿਟੀ ਸਾਰੀ ਸਾਰਾ ਲੰਬਾ ਸਮਾਂ ਲਈ ਚੱਲਣ ਵਾਲੀ ਚੀਜ਼ ਹੈ।
ਰੇਟ ਬਹੁਤ ਜੈਨੂਅਨ ਰੱਖਿਆ, ਇੰਨੀ ਚੀਜ਼ ਦੋ ਢਾਈ ਲੱਖ ਰੁਪਏ ਦੀ ਮਾਰਕੀਟ ਦੇ ਵਿੱਚ। ਕੁਆਲਿਟੀ ਵਧੀਆ ਹੈਗੀ, ਲੰਮਾ ਸਮਾਂ ਚੱਲੂ।
ਬਾਕੀ ਇਹਦੀ ਪੰਜ ਸਾਲ ਦੀ ਸਾਡੀ ਗਾਰੰਟੀ ਹੈ। ਵੀ ਕਰ ਸਕਦੇ ਕਲਰ ਆਪਸ਼ਨ ਹਰ ਇੱਕ ਆਈਟਮ 'ਚ, ਬੈੱਡ 'ਚ, ਸੋਫੇ 'ਚ, ਚੇਅਰ 'ਚ, ਅਲਮਾਰੀ 'ਚ, ਜਿਹਦੇ ਮਰਜ਼ੀ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ।
ਤੇ ਕਲਰ ਦੀ ਆਪਸ਼ਨ ਮਿਲ ਜੂ ਬਾਈ ਕੁਝ? ਤੂੰ ਘਰੇ ਤਿਆਰ ਕਰਾਉਣਾ ਜਾਂ ਕਿਤੋਂ ਮਾਰਕੀਟ 'ਚ ਹੋਰ ਲੈਂਦੇ ਆ ਤਾਂ ਇਹ ਕਿੰਨੇ ਕੁ ਦਾ ਪੈਂਦਾ ਜਿਵੇਂ ਆ
ਹਾਂਜੀ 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 ਇਹ ਐਸਟੀਮੇਟ ਦੋ ਢਾਈ ਦੇ ਕਰੀਬ ਇਹ ਸੋਫਾ ਇਕੱਲਾ ਵਿਕਦਾ ਹੈਗਾ, ਕਿਉਂਕਿ ਕਢਾਈ ਵਗੈਰਾ ਜਿਹੜੀ ਇਹ 'ਤੇ ਹੋਈ ਹੋਈ ਹੈ ਬਹੁਤ ਹੈਵੀ ਹੋਈ ਹੋਈ ਹੈ।
ਬਾਈ? ਇਸ ਤੋਂ ਇਲਾਵਾ ਡਿਲੀਵਰੀ ਦੀ ਗੱਲ ਕਰੀਏ
ਡਿਲੀਵਰੀ ਫ੍ਰੀ ਹੋਊਗੀ ਆਲ ਓਵਰ ਪੰਜਾਬ ਦੀ। ਬੰਦਾ ਚਾਹੇ ਮਾਨਸਾ ਦਾ ਹੋਵੇ, ਹੁਸ਼ਿਆਰਪੁਰ ਦਾ ਹੋਵੇ, ਡਿਲੀਵਰੀ ਆਪਾਂ ਨੂੰ ਫ੍ਰੀ ਕਰਕੇ ਦੇਵਾਂਗੇ।
ਦੋਸਤੋ, ਅੱਜ ਪਹੁੰਚੇ ਆਪਾਂ ਬਰਨਾਲਾ ਦੇ ਵਿੱਚ ਬਰਨਾਲਾ ਵੁੱਡਸ ਵਾਲਿਆਂ ਕੋਲ, ਜਿਨ੍ਹਾਂ ਕੋਲੇ ਜਾਇਜ਼ ਰੇਟ ਤੇ ਵਧੀਆ ਕੁਆਲਿਟੀ ਦਾ ਫਰਨੀਚਰ ਮਿਲਦਾ ਹੈਗਾ। ਜੇਕਰ ਤੁਸੀਂ ਵੀ ਫਰਨੀਚਰ ਖਰੀਦਣ ਦੀ ਭਾਲ ਦੇ ਵਿੱਚ ਹੋ ਨਾ, ਤਾਂ ਇੱਕ ਵਾਰ ਇੱਥੇ ਗੇੜਾ ਮਾਰ ਲਿਓ। ਬਹੁਤ ਵਧੀਆ ਆਫਰ ਲਾਏ ਆ, ਬਹੁਤ ਜਾਇਜ਼ ਰੇਟਾਂ ਤੇ ਬਾਈ ਹੋਰੀ ਫਰਨੀਚਰ ਦਿੰਦੇ ਨੇ। ਤੇ ਆਜੋ ਲੈ ਕੇ ਚੱਲਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦੀ ਆਪਣੀ ਕਿੱਥੇ ਪੈਂਦੀ ਹੈ
ਲੋਕੇਸ਼ਨ ਆਪਣੀ ਬਰਨਾਲੇ ਜੀ, ਬਰਨਾਲੇ ਵੁੱਡਸ ਦੇ ਨਾਂ ਤੇ ਆਪਣਾ ਸ਼ੋਰੂਮ ਹੈ।
ਜੀ?
ਬਾਕੀ ਸਾਡਾ ਨੰਬਰ ਹੈ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਜੀ।
ਜੀ ਅੱਜ ਦਿਖਾਈਏ ਬਾਈ ਜੀ ਫਿਰ ਜੀ।
ਆ ਜਾਓ, ਆ ਜਾਓ।
ਤੋਂ ਸਿਰਫ ਛਿਆਲੀ ਹਜ਼ਾਰ ਰੁਪਏ ਦੇ ਵਿੱਚ ਇਹ ਚਾਰ ਚੀਜ਼ਾਂ ਤੁਹਾਨੂੰ ਮਿਲ ਰਹੀਆਂ ਨੇ। ਤੇ ਬਾਈ ਹੋਰਾਂ ਤੋਂ ਜਾਣਿਆ ਬਾਈ ਕਿਹੜੇ ਕਿਹੜੇ ਆਈਟਮਾਂ ਇਹਦੇ ਵਿੱਚ ਆਉਣੀਆਂ ਨੇ
ਇੱਕ ਜਿਹੜੀ ਵੀਰੇ ਪਹਿਲੀ ਆਈਟਮ ਆ ਜਾਂਦੀ ਹੈ, ਸੈਵਨ ਸੀਟਰ ਸੋਫਾ ਸੈੱਟ ਆ ਜਾਂਦਾ ਵਿਦ ਟੇਬਲ ਵਿਦ ਗਲਾਸ ਜੀ। ਇਹ 'ਚ- ਇਹ 'ਚ ਰੰਗ ਡਿਜ਼ਾਈਨ ਤੁਹਾਨੂੰ ਵਾਧੂ ਮਿਲ ਜਾਣਗੇ।
ਜੀ?
ਇੱਕ ਛੇ ਫੁੱਟੀ ਢੂੰ ਵਾਲਾ ਵਧੀਆ ਪਲਾਈ ਦੇ ਵਿੱਚ ਬਣਿਆ ਹੋਇਆ ਬੈੱਡ ਆ ਜੂ, ਨਾਲ ਵਧੀਆ ਡਨਲਪ ਦੇ ਸਿੰਗਲ ਜਾਂ ਜੋੜੇ ਦੇ ਵਿੱਚ ਆਪਾਂ ਗੱਦੇ ਲੈਣੇ, ਗੱਦੇ ਮਿਲ ਗੱਦੇ ਵੀ ਨਾਲ ਮਿਲਣਗੇ।
ਠੀਕ ਹੈ ਜੀ। ਜੀ ਗੱਦੇ ਵੀ ਨਾਲ ਮਿਲਣਗੇ।
ਔਰ ਡਰੈਸਿੰਗ ਵਾਲੀ ਆਪਾਂ ਤੁਹਾਨੂੰ ਅਲਮਾਰੀ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਆਈਟਮਾਂ ਚਾਰ ਨੇ। ਪੰਜਵੀਂ ਆਈਟਮ ਜਿਹੜੇ ਵੀਰ ਨੇ ਲੈਣੀ ਹੈ, ਜਿਹੜੀ ਬ- ਬੰਦਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ, ਉਹਨੂੰ ਆਪਾਂ ਪ੍ਰੈਸ ਟੇਬਲ ਦੇਵਾਂਗੇ।
ਮਤਲਬ ਵੀਡੀਓ ਸ਼ੇਅਰ ਹੋ ਗਈ, ਉਹਨੂੰ ਆ ਨਾਲ ਦੀ ਨਾਲ ਫ੍ਰੀ ਮਿਲ ਗਿਆ।
ਹਾਂ, ਫ੍ਰੀ ਵੀ ਮਿਲ ਜੂਗਾ ਤੇ ਉਹਦੀ ਆਪਾਂ ਡਿਲੀਵਰੀ ਵੀ ਫ੍ਰੀ ਕਰ ਦਾਂਗੇ all over Punjab.
ਠੀਕ ਹੈ ਜੀ।
All over Punjab delivery free ਹੋਊਗੀ।
ਜੀ ਬਾਈ, ਚੀਜ਼ ਵੀ ਵਧੀਆ, ਰੇਟ ਬਹੁਤ ਘੱਟ ਹੈ, ਕੁਆਲਿਟੀ ਵਧੀਆ ਹੁੰਦੀ ਨਾ।
ਹਾਂਜੀ, ਕੁਆਲਿਟੀ ਸਾਰੀ ਵਧੀਆ ਹੋਊਗੀ, ਰੇਟ ਵੀ ਘੱਟ ਹੋਊਗਾ ਤੇ ਕੁਆਲਿਟੀ ਪੂਰੀ ਵਧੀਆ ਹੋਊਗੀ ਜੀ।
ਠੀਕ ਹੈ ਜੀ। ਦੋਸਤੋ, ਪੂਰੇ ਘਰ ਦਾ ਫਰਨੀਚਰ ਸਿਰਫ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣਾ। ਮਿਲਣਾ ਕੀ ਕੀ ਹੈ ਬਾਈ, ਦੱਸੀਏ ਥੋੜੀ ਡਿਟੇਲ
ਇਹ ਨੌ ਸੀਟਾਂ ਵਾਲਾ ਤਾਂ ਪਹਿਲਾਂ ਵੀਰੇ ਕਿੰਗ ਚੇਅਰਾਂ ਵਾਲੇ ਦੇ ਵਿੱਚ ਸੋਫਾ ਆਜੂ ਆਪਣਾ, ਨਾਲ ਇਹਦੇ ਟੇਬਲ ਹੈ, ਨਾਲ ਇਹਦੇ ਅੱਠ ਐਮ ਐਮ ਦਾ ਗਲਾਸ ਆ ਗਿਆ, ਨਾਲ ਹੀ ਆਪਣਾ ਵਧੀਆ ਪਲਾਈ ਦੇ ਵਿੱਚ ਬਣਿਆ ਹੋਇਆ ਬੈੱਡ ਹੈ।
ਜੀ। ਠੀਕ ਹੈ ਜੀ।
ਦੋਨੋਂ ਪਾਸੇ ਇਹਦੇ ਸਾਈਡ ਬਾਕਸ ਲੱਗੇ ਹੋਏ ਨੇ, ਲਾਈਟ ਗੱਦੇ ਨਾਲ ਨੇ, ਸ- ਲਾਈਟਾਂ ਵੀ ਚੱਲਣਗੀਆਂ ਤੇ ਪੰਜ ਇੰਚੀ ਗੱਦੇ ਨੇ ਹਾਰਡ ਐਂਡ ਸੌਫਟ ਵਾਲੇ, ਤੇ ਵਧੀਆ ਡਰੈਸਿੰਗ ਵਾਲੀ ਅਲਮਾਰੀ, ਹਾਈਡ੍ਰੋਲਿਕ ਪੱਲੇ ਵਾਲੀ ਅਲਮਾਰੀ ਹੋਊ, ਜੋੜੀ ਪੱਲੇ ਵਾਲੀ ਵਧੀਆ ਅਲਮਾਰੀ ਹੋਊਗੀ ਜੀ ਇਹ।
ਤੇ ਗੱਦੇ ਨਾਲ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਤੇ ਆਪਣਾ ਕੀ ਕਹਿੰਦੇ ਨੇ, ਨਾਲ ਆਪਣਾ ਆ ਗਿਆ ਡਾਈਨਿੰਗ ਟੇਬਲ ਸਿਕਸ ਸੀਟਰ, ਟਾਹਲੀ ਦੀ ਲੱਕੜ ਦੇ ਵਿੱਚ ਬਣਿਆ ਹੋਇਆ ਡਾਈਨਿੰਗ ਟੇਬਲ ਹੋਊਗਾ, ਜਿਹਦੀ ਪੰਜ ਸਾਲ ਘੁਣ ਲੱਗਣ ਦੀ ਆਪਣੀ ਗਾਰੰਟੀ ਹੋਊਗੀ।
ਜੀ ਬਾਈ ਜੀ।
ਸਾਰੀ ਕਾਲੀ ਟਾਹਲੀ ਦੇ ਵਿੱਚ ਇਹ ਬਣਿਆ ਹੋਊਗਾ।
ਠੀਕ ਹੈ ਜੀ। ਇਹ 'ਚ ਵੀ ਬਾਈ ਡਿਜ਼ਾਈਨ ਹੋਰ ਮਿਲ ਜਾਣਗੇ ਕਿ ਇਹੀ?
ਡਿਜ਼ਾਈਨ ਆ ਤੁਹਾਡੇ ਮੂਹਰੇ ਤਿੰਨ ਡਿਜ਼ਾਈਨ ਤਾਂ ਮੌਕੇ ਤੇ ਪਏ ਨੇ, ਬਾਕੀ ਜਾਇਜ਼ਾ ਕਸਟਮਰ ਨੇ ਤਿਆਰ ਕਰਵਾਉਣ ਨੂੰ ਔਨ ਆਰਡਰ ਆਪਾਂ ਰੈਡੀ ਵੀ ਕਰ ਦਾਂਗੇ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਜੇ ਘਰ ਤੁਹਾਡਾ ਪੂਰੀ ਤਰ੍ਹਾਂ ਰੈਡੀ ਹੋ ਗਿਆ ਨਾ, ਤੇ ਬਾਈ ਡਿਲੀਵਰੀ ਇਹਦੀ ਆਲ ਓਵਰ ਪੰਜਾਬ ਫ੍ਰੀ ਆ।
Delivery all over Punjab free ਹੈ ਤੇ ਆਪਾਂ ਪ੍ਰੈਸ ਟੇਬਲ ਵੀ ਨਾਲ ਕਸਟਮਰ ਨੂੰ ਫ੍ਰੀ ਦੇਵਾਂਗੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ ਜੀ।
ਲਓ ਵੀ ਦੋਸਤੋ, ਵੀਡੀਓ ਜਰੂਰ ਸ਼ੇਅਰ ਕਰੀ ਚੱਲਿਓ। ਤੇ ਜੇਕਰ ਤੁਹਾਡਾ ਕਹਿੰਦੇ ਕੰਪਲੀਸ਼ਨ ਤੇ ਇੰਟੀਰੀਅਰ ਦਾ ਕੰਮ ਚੱਲ ਰਿਹਾ ਹੈਗਾ, ਫਰਨੀਚਰ ਲੱਭ ਰਹੇ ਹੋ, ਨਹੀਂ ਤਾਂ ਪੰਜ ਤੋਂ ਸੱਤ ਲੱਖ ਰੁਪਏ ਦਾ ਇਹ ਸਾਰਾ ਪੈਕੇਜ ਤੁਹਾਨੂੰ ਮਿਲਣਾ ਜੇ ਤੁਸੀਂ ਅਲੱਗ-ਅਲੱਗ ਖਰੀਦਦੇ ਹੋ, ਪਰ ਇੱਕੋ ਜਗ੍ਹਾ ਤੇ ਬਰਨਾਲਾ ਵੁੱਡਸ ਵਾਲੇ ਨੇ ਜਿਹੜੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੇ ਵਿੱਚ ਤੁਹਾਡੇ ਘਰ ਦੇ ਸਾਰੇ ਫਰਨੀਚਰ ਦੀ ਨੀਡ ਪੂਰੀ ਕਰ ਦਿੰਦੇ ਨੇ।
ਹਾਂਜੀ।
ਭਾਈ, ਇਹ ਪੈਕੇਜ ਦੇ ਵਿੱਚ ਕੀ ਕੀ ਚੀਜ਼ਾਂ ਆਈਆਂ ਤੇ ਕਿੰਨਾ ਰੇਟ ਪਊਗਾ?
ਇਹ ਜਿਹੜਾ ਆਪਣਾ ਸੋਫਾ ਸੈੱਟ ਹੈ ਜੀ, ਪਹਿਲੀ ਗੱਲ ਤਾਂ ਨੌਂ ਸੀਟਡ ਵਾਲਾ ਸੋਫਾ ਸੈੱਟ ਹੈ, ਵਧੀਆ ਹੈਵੀ ਫੈਬਰਿਕ ਲੱਗਿਆ, ਵਧੀਆ ਫੋਮ ਪਈ ਹੋਈ ਹੈ, ਨਾਲ ਇਹਦੇ ਵਰਸਾਚੇ ਪ੍ਰਿੰਟ ਵਾਲਾ ਆਪਣਾ ਗਲਾਸ ਹੈ।
ਜੀ ਜੀ, ਠੀਕ ਹੈ ਜੀ,
ਨੌਂ ਸੀਟਾਂ ਵਾਲਾ ਸੋਫਾ ਸੈੱਟ ਆ ਗਿਆ ਤੇ ਨੌਂ ਫੁੱਟੀ ਟੂ ਵਾਲੀ ਬੈੱਡ ਆ ਜਾਂਦਾ, ਜਿਹਦੇ ਹੈਵੀ ਸਾਈਡ ਬਾਕਸ ਹੋਣਗੇ ਤੇ ਨਾਲ ਹੀ ਗੱਦੇ ਨੇ ਇਹਦੇ ਪੰਜ ਇੰਚੀ ਗੱਦੇ ਨੇ ਹਾਰਡ ਐਂਡ ਸੌਫਟ ਵਾਲੇ।
ਠੀਕ ਹੈ ਜੀ, ਜੀ, ਠੀਕ ਹੈ ਜੀ, ਜੀ, ਠੀਕ ਹੈ ਜੀ।
ਤੇ ਅਲਮਾਰੀ ਵੀ ਵੱਡੀ ਲਾਈ ਹੋਈ ਹੈ, ਨਹੀਂ ਹੈਗਾ ਕੋਈ ਛੋਟੀ ਅਲਮਾਰੀ ਹੈ, ਡੂੰਗੀ ਵੀ ਪੂਰੀ ਹੋਊਗੀ ਤੇ ਸਪੇਸ ਵੀ ਇਹਦੇ ਵਿੱਚ ਵਾਧੂ, ਸੱਤ ਪੰਜ ਦੀ ਵੱਡੀ ਅਲਮਾਰੀ ਆ ਜੂਗੀ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਤੇ ਜਿਹੜੀ ਚੇਅਰ ਤੇ ਤੁਸੀਂ ਬੈਠੇ ਸੀਗੇ, ਇਹ ਚੇਅਰ ਸਾਡੀ ਗਿਫਟ ਹੈਗੀ।
ਜੀ ਬਾਈ। ਅੱਛਾ, ਇਹ ਅਲੱਗ ਤੋਂ ਗਿਫਟ ਮਿਲਣੇ ਨਾਲ।
ਇਹ ਸਾਰੀ ਟਾਹਲੀ ਨਰੋਈ ਲੱਕੜ 'ਚ ਬਣੀ ਹੋਈ ਹੈ, ਇਹ ਗਿਫਟ ਹੈ ਆਪਣੀ ਜੀ।
ਠੀਕ ਹੈ ਜੀ।
ਤੇ ਹਾਂਜੀ, ਡਿਲੀਵਰੀ ਫ੍ਰੀ ਹੋਊਗੀ ਆਲ ਓਵਰ ਪੰਜਾਬ ਦੀ, ਬੰਦਾ ਚਾਹੇ ਮਾਨਸਾ ਦਾ ਹੋਵੇ, ਹੁਸ਼ਿਆਰਪੁਰ ਦਾ ਹੋਵੇ, ਡਿਲੀਵਰੀ ਆਪਾਂ ਨੂੰ ਫ੍ਰੀ ਕਰਕੇ ਦੇਵਾਂਗੇ।
ਬਾਈ, ਇਸ ਤੋਂ ਇਲਾਵਾ ਡਿਲੀਵਰੀ ਦੀ ਗੱਲ ਕਰੀਏ? ਠੀਕ ਹੈ ਜੀ।
ਹਾਂਜੀ
ਬਾਈ, ਇੱਕ ਚੀਜ਼ ਹੋਰ ਹੁੰਦੀ ਵੀ ਰੇਟ ਬਹੁਤ ਜੈਨੂਅਨ ਰੱਖਿਆ, ਇੰਨੀ ਚੀਜ਼ ਦੋ ਢਾਈ ਲੱਖ ਰੁਪਏ ਦੀ ਮਾਰਕੀਟ ਦੇ ਵਿੱਚ।
ਹਾਂਜੀ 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 ਹਾਂਜੀ।
ਕੁਆਲਿਟੀ ਵਧੀਆ ਹੈਗੀ, ਲੰਮਾ ਸਮਾਂ ਚੱਲੂ
ਕੁਆਲਿਟੀ ਸਾਰੀ ਸਾਰਾ ਲੰਬਾ ਸਮਾਂ ਲਈ ਚੱਲਣ ਵਾਲੀ ਚੀਜ਼ ਹੈ। ਬਾਕੀ ਦੀ ਪੰਜ ਸਾਲ ਦੀ ਸਾਡੀ ਗਾਰੰਟੀ ਹੈ ਬਕਾਇਦਾ। ਜਿਹਨੇ ਚੈੱਕ ਆ ਕੇ ਕਰਨਾ ਦੁਕਾਨ ਤੇ ਚੈੱਕ ਵੀ ਕਰ ਸਕਦਾ, ਜੇ ਆਨਲਾਈਨ ਬੁੱਕ ਕਰਨਾ ਆਨਲਾਈਨ ਬੁੱਕ ਵੀ ਕਰ ਸਕਦਾ।
ਤੇ ਕਲਰ ਦੀ ਆਪਸ਼ਨ ਮਿਲ ਜੂ ਬਾਈ ਕੁਝ?
ਕਲਰ ਆਪਸ਼ਨ ਹਰ ਇੱਕ ਆਈਟਮ 'ਚ, ਬੈੱਡ 'ਚ, ਸੋਫੇ 'ਚ, ਚੇਅਰ 'ਚ, ਅਲਮਾਰੀ 'ਚ, ਜਿਹਦੇ ਮਰਜ਼ੀ ਆਪਾਂ ਕਸਟਮਾਈਜ਼ ਕਰਵਾ ਸਕਦੇ ਹਾਂ।
ਜੀ। ਲਓ ਵੀ ਦੋਸਤੋ, ਵੀਡੀਓ ਸ਼ੇਅਰ ਕਰਕੇ ਬਾਈ ਕੋਲੇ ਗੇੜਾ ਮਾਰ ਲਿਓ ਤੇ ਗਿਫਟ ਵੀ ਬਾਈ ਹੋਰੀ ਬਹੁਤ ਦਿੰਦੇ ਨੇ ਤੇ ਸਭ ਤੋਂ ਵੱਡੀ ਗੱਲ ਹੈ ਰੇਟ ਬਹੁਤ ਜੈਨੂਅਨ ਹੈ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ। ਦੋਸਤੋ, ਇਹ ਵਾਲਾ ਸੋਫਾ ਨਾ ਮਾਰਕੀਟ ਦੇ ਵਿੱਚ ਦੋ ਤੋਂ ਸਵਾ ਦੋ ਲੱਖ ਦਾ ਪੈਂਦਾ ਗਾ, ਪਰ ਬਾਈ ਹੋਰੀ ਸਿਰਫ ਨੱਬੇ ਹਜ਼ਾਰ ਰੁਪਏ ਦਾ ਦੇ ਰਹੇ ਨੇ। ਬਾਈ, ਕਿੰਨੇ ਇਹ ਸੀਟਰ ਆ ਜਾਂਦਾ ਸੋਫਾ?
ਇਹ ਪਹਿਲਾਂ ਤਾਂ ਜਿਹੜਾ ਸੋਫਾ ਬਣਿਆ ਹੋਇਆ ਨੌਂ ਸੀਟਰ ਬਣਿਆ ਹੋਇਆ, ਜਿਹ 'ਚ ਇੱਕ ਥ੍ਰੀ ਸੀਟਰ ਨਾਲ ਟੂ ਸੀਟਰ ਨਾਲ ਇੱਕ ਹੋਰ ਟੂ ਸੀਟਰ, ਇੱਕ ਟੂ ਸੀਟਰ ਦੀ ਸੈਟੀ, ਨਾਲ ਵੱਡਾ ਟੇਬਲ ਆ ਸਾਢੇ ਤਿੰਨ ਬਾਏ ਸਾਢੇ ਤਿੰਨ ਦਾ, ਉੱਪਰ ਇਹਦੇ ਉੱਤੇ ਆਪਾਂ ਗਲਾਸ ਰੱਖਿਆ ਹੋਇਆ, ਚਾਹੇ ਪ੍ਰਿੰਟ ਵਾਲਾ ਲੈ ਲਓ ਚਾਹੇ ਪਲੇਨ ਲੈ ਲਓ, ਉਹ ਸੇਮ ਪ੍ਰਾਈਸ ਆਪਣਾ।
ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਬਾਈ, ਜੇ ਆਪਾਂ ਉਹ ਘਰੇ ਤਿਆਰ ਕਰਾਉਣਾ ਜਾਂ ਕਿਤੋਂ ਮਾਰਕੀਟ 'ਚ ਹੋਰ ਲੈਂਦੇ ਆ ਤਾਂ ਇਹ ਕਿੰਨੇ ਕੁ ਦਾ ਪੈਂਦਾ ਜਿਵੇਂ ਆ?
ਹਾਂਜੀ ਹਾਂਜੀ ਹਾਂਜੀ। ਇਹ ਐਸਟੀਮੇਟ ਦੋ ਢਾਈ ਦੇ ਕਰੀਬ ਇਹ ਸੋਫਾ ਇਕੱਲਾ ਵਿਕਦਾ ਹੈਗਾ, ਕਿਉਂਕਿ ਕਢਾਈ ਵਗੈਰਾ ਜਿਹੜੀ ਇਹ 'ਤੇ ਹੋਈ ਹੋਈ ਹੈ ਬਹੁਤ ਹੈਵੀ ਹੋਈ ਹੋਈ ਹੈ।
ਠੀਕ ਹੈ ਜੀ,
ਬਾਕੀ ਜਿਹੜਾ ਅਸੀਂ ਮਟੀਰੀਅਲ ਇਹ 'ਤੇ ਵਰਤਦੇ ਆਂਗੇ, ਜਿਹੜੀ ਅਸੀਂ ਫੋਮ ਪਾਉਂਦੇ ਹਾਂ, ਸਾਰੀ ਚਾਲੀ ਐਚ ਆਰ ਦੀ ਫੋਮ ਪਾਉਂਦੇ ਹਾਂ, ਜਿਹਦੀ ਪੰਜ ਸਾਲ ਦੀ ਬਕਾਇਦਾ ਅਸੀਂ ਗਾਰੰਟੀ ਦਿੰਦੇ ਹਾਂ, ਲਿਖ ਕੇ ਲੈ ਲਓ ਚਾਹੇ ਵੈਸੇ ਲੈ ਲਓ।
ਠੀਕ ਹੈ ਜੀ,
ਬਾਕੀ ਜਿਹੜਾ ਇਹ 'ਤੇ ਕੱਪੜਾ ਲੱਗਾ ਸਾਰਾ ਹੈਵੀ ਜਕਾਰਡ ਫੈਬਰਿਕ ਲੱਗਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਰੇਟ ਵੀ ਘੱਟ ਹੈ, ਗਾਰੰਟੀ ਵੀ ਜ਼ਿਆਦਾ ਤੇ ਡਿਲੀਵਰੀ ਦਾ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਚਾਹੇ ਤੁਸੀਂ ਕਿਤੇ ਬੈਠੇ ਹੋ ਪੰਜਾਬ 'ਚ, ਫ੍ਰੀ ਦੇ ਵਿੱਚ ਡਿਲੀਵਰੀ ਹੋਣੀ ਆ।
ਫ੍ਰੀ ਹੈ ਜੀ।
ਤੇ ਰੇਟਾਂ ਦੇ ਵਿੱਚ ਸ਼ੁਰੂ ਤੋਂ ਹੀ ਜਾਣਿਆ ਜਾਂਦਾ ਬਰਨਾਲਾ ਬੋਰਡ 'ਚ ਬਹੁਤ ਜੈਨੂਅਨ ਰੇਟ ਤੇ ਚੀਜ਼ਾਂ ਦਿੰਦਾ ਹੈਗਾ, ਕਿਉਂਕਿ ਆਪਣਾ ਇਹਨਾਂ ਦੀ ਮੈਨੂਫੈਕਚਰ ਆ, ਬਲਕ ਦੇ ਵਿੱਚ ਇਹ ਜਿਹੜੇ ਤਿਆਰ ਕਰਦੇ ਨੇ। ਇਸ ਤੋਂ ਇਲਾਵਾ ਵੀ ਇਹਦੇ ਵਿੱਚ ਕਲਰ ਆਪਸ਼ਨ ਮਿਲ ਜਾਣਗੇ
ਕਲਰ ਆਪਸ਼ਨ ਹੋਰ ਮਿਲ ਜੂ। ਬਾਕੀ ਜਿਵੇਂ ਆ ਇੱਧਰ ਡਿਜ਼ਾਈਨ ਦਿਖਾ ਦਿਓ, ਬਿੰਗਰੋ ਮਾਡਲ ਪਿਆ, ਬਾਕੀ ਹੋਰ ਵੀ ਮਾਡਲ ਇਹਦੇ ਵਿੱਚ ਆ ਜਾਂਦੇ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ ਜੇ ਆਇਆ ਕਹੋਗੇ।
ਜੀ ਬਾਈ, ਉਹ ਫੋਟੋ ਮੰਗਵਾ ਸਕਦਾ ਕਸਟਮਰ ਜੀ।
ਹਾਂਜੀ ਹਾਂਜੀ ਹਾਂ
ਦੋਸਤੋ, ਗਿਆਰਾਂ ਸੀਟਰ ਸੋਫੇ ਦਾ ਰੇਟ ਇੰਨਾ ਜੈਨੂਅਨ ਰੱਖਿਆ ਬਾਈ ਹੋਰਾਂ ਨੇ, ਘਰੇ ਲੈ ਜਾਂਦਿਆਂ ਨੂੰ ਇਹ ਡਰ ਆ ਵੀ ਕਿਤੇ ਕਿਰਾਇਆ ਨਾ ਜ਼ਿਆਦਾ ਪੈ ਜੇ।
ਹਾਂਜੀ।
ਬਾਈ, ਜੇ ਗੱਲ ਕਰੀਏ ਕਿੰਨਾ ਰੇਟ ਹੈ ਇਹਦਾ ਤੇ ਕੀ ਇਹਦੇ ਵਿੱਚ ਆਪਾਂ ਨੇ ਜਿਹੜੀ ਕੁਆਲਿਟੀ ਯੂਜ਼ ਕੀਤੀ ਆ?
ਪਹਿਲੀ ਗੱਲ ਤਾਂ ਜਿਹੜਾ ਸੋਫਾ ਬਣਿਆ ਗਿਆਰਾਂ ਸੀਟਾਂ ਵਾਲਾ ਸੋਫਾ ਹੈਗਾ ਜੀ, ਜਿਹ 'ਚ ਥ੍ਰੀ ਕਾਰਨਰ ਥ੍ਰੀ ਦੀ ਐਲ ਹੈ, ਨਾਲ ਦੋ ਗੋਲ ਬੈਕ ਚੇਅਰਾਂ ਨੇ, ਨਾਲ ਸੈਟੀ ਹੈ ਦੋ ਸੀਟਾਂ ਵਾਲੀ, ਨਾਲ ਟੇਬਲ ਹੈ, ਨਾਲ ਗਲਾਸ ਹੈ।
ਜੀ, ਠੀਕ ਹੈ ਜੀ, ਠੀਕ ਹੈ ਜੀ,
ਮਟੀਰੀਅਲ ਦੀ ਗੱਲ ਕਰੀਏ, ਮਟੀਰੀਅਲ ਸਾਰਾ ਹੈਵੀ ਫੋਮ ਵਰਤੀ ਹੋਈ ਹੈ, ਹੈਵੀ ਕੱਪੜਾ ਵਰਤਿਆ ਹੋਇਆ ਹੈਗਾ।
ਜੀ
ਬਾਕੀ ਰੰਗ ਡਿਜ਼ਾਈਨ ਇਹ 'ਚ ਹੋਰ ਵੀ ਮਿਲ ਜਾਣਗੇ।
ਠੀਕ ਹੈ ਜੀ।
ਜਿਵੇਂ ਆਪਾਂ ਪਹਿਲੇ ਤੇ ਗੱਲ ਕੀਤੀ ਰੇਟ ਦੀ, ਰੇਟ ਇਹਦਾ ਬਹੁਤ ਵਾਜਿਬ ਹੈ ਤੇ ਸਾਰਾ ਸਿਰਫ ਤੇ ਸਿਰਫ ਅੜਤਾਲੀ ਹਜ਼ਾਰ ਦਾ ਸੋਫਾ ਗਾ ਇਹ ਆਪਣਾ।
ਠੀਕ ਹੈ ਜੀ।
ਤੇ ਤੁਸੀਂ ਉਹੀ ਤੁਸੀਂ ਕਹਿੰਦੇ ਲੈ ਕੇ ਜਾਣ ਦਾ ਖਰਚਾ, ਉਹ ਵੀ ਆਪਾਂ ਫ੍ਰੀ ਕਰਤਾ।
ਬਾਈ ਫਿਰ ਲੈ ਕੇ ਜਾਣ ਤੇ ਰੇਟ ਹੀ ਨਾ ਕਿਤੇ। ਠੀਕ ਹੈ ਜੀ।
ਹਰ ਪੰਜਾਬੀ ਬੰਦੇ ਨੂੰ ਇਹ ਡਿਲੀਵਰੀ ਫ੍ਰੀ ਹੈ, ਚਾਹੇ ਪੰਜਾਬ ਦੇ ਜਿਹੜੇ ਮਰਜ਼ੀ ਕੋਨੇ ਤੇ ਬੈਠਾ ਹੋਵੇ।
ਠੀਕ ਹੈ, ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ ਹੈ।
ਪੂਰੇ ਪੰਜਾਬ 'ਚ ਡਿਲੀਵਰੀ ਫ੍ਰੀ ਹੈ ਜੀ।
ਠੀਕ ਹੈ ਜੀ। ਬਾਈ ਆਪਣੀ ਲੋਕੇਸ਼ਨ ਦੱਸ ਦੀ, ਇੱਕ ਨੰਬਰ ਦੱਸ ਦੀ ਆਪਾਂ
ਲੋਕੇਸ਼ਨ ਆਪਣਾ ਹੈਗਾ ਜੀ ਬਰਨਾਲੇ, ਬਰਨਾਲਾ ਵੁੱਡਸ ਨਾਂ ਤੇ ਸ਼ੋਰੂਮ ਹੈ ਆਪਣਾ।
ਜੀ।
ਬਾਕੀ ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਅਠਾਨਵੇਂ ਜ਼ੀਰੋ ਬਿਆਲੀ ਬਿਆਲੀ ਜ਼ੀਰੋ ਬਿਆਲੀ ਜੀ।
ਲਓ ਵੀ ਦੋਸਤੋ, ਜੇਕਰ ਵਧੀਆ ਕੁਆਲਿਟੀ ਦਾ ਜਾਇਜ਼ ਰੇਟਾਂ ਤੇ ਫਰਨੀਚਰ ਖਰੀਦਣਾ ਚਾਹੁੰਦੇ ਹੋ, ਬਰਨਾਲਾ ਵੁੱਡਸ ਦੇ ਇਹ ਸ਼ੋਰੂਮ ਦੇ ਵਿੱਚ ਗੇੜਾ ਮਾਰ ਲਿਓ। ਕਲਰ ਆਪਸ਼ਨ ਬਈ ਇਹਦੇ ਵਿੱਚ ਹੋਰ ਵੀ ਮਿਲ ਜਾਣਗੀਆਂ
ਉਹ ਹੋਰ ਬਥੇਰੇ ਮਿਲ ਜਾਣਗੇ, ਜਿਸ ਕਿਸੇ ਨੇ ਹੋਰ ਕੱਪੜੇ 'ਚ ਬਣਵਾਉਣਾ ਉਹ ਔਨ ਆਰਡਰ ਆਪਾਂ ਰੈਡੀ ਕਰਕੇ ਦੇ ਦੇਵਾਂਗੇ।
ਜੀ। ਧੰਨਵਾਦ ਬਾਈ ਜੀ।
Welcome ਜੀ।